ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਅੱਜ ਦੀ ਵੀਡੀਓ ਪਿੰਡ ਹਿੰਮਤਪੁਰਾ, ਤਿੰਨ ਆਪਾਂ ਚੰਗੇ ਜਾਨਵਰ ਲੈ ਕੇ ਆਏ ਫਾਰਮ ਵਾਲੇ, ਤੇ ਬਾਈ ਸੋਨੂ ਕੋਲੇ ਆਏ, ਗੱਲਬਾਤ ਕਰਾਵਾਂਗੇ ਤੁਹਾਡੀ ਤੇ ਚੰਗੀਆਂ ਵਹਿੜਾਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਸੋਨੂ।
ਸਤਿ ਸ਼੍ਰੀ ਅਕਾਲ ਬਈ ਬੂਟੇ।
ਹੋਰ ਠੀਕ ਠਾਕ?
ਵਧੀਆ ਵਧੀਆ ਬਈ।
ਤੇ ਸੋਨੂ ਨਾਮ ਐਡਰੈਸ ਬੋਲ ਵੀਰੇ।
ਨਾਮ ਬਈ ਆਪਣਾ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਮੋਬਾਈਲ ਨੰਬਰ ਹੈਗਾ ਆਪਣਾ 8699099700, 99728।
ਓਕੇ ਵੀਰੇ। 8699099728।
ਹਾਂ ਬਈ,
ਤੇ ਸੋਨੂ ਚੰਗਾ ਰਿਸਪੌਂਸ ਹੁੰਦਾ ਆਪਣੀਆਂ ਵੀਡੀਓ ਦਾ?
ਬਹੁਤ ਵਧੀਆ ਬਈ ਬੂਟੇ, ਮੈਂ ਕਹਿੰਦਾ ਸਵਾਦ ਆ ਗਿਆ ਬਈ।
ਓਕੇ। ਤੇ ਵੀਰੇ ਕਹਿ ਨਾ ਗਿਆ ਆਪਣੇ ਕੋਲੇ ਅੱਜ?
ਅੱਜ ਤਾਂ ਸੀਗੇ 7-8 ਦਿਨ ਵੀਡੀਓ ਪਾਈ ਤੋਂ ਉਧਰ ਬਣਾਉਣ ਜਾ ਵੜੇ, ਥੋੜਾ ਟਾਈਮ ਲੱਗ ਗਿਆ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਉਹ ਤਿੰਨ ਚਾਰ ਹੁਣੀ ਵੇਚ ਕੇ ਹਟਿਆ, ਤਿੰਨ ਕੁ ਰਹਿ ਗਈਆਂ ਬਈ।
ਤਿੰਨ ਰਹਿ ਗਈਆਂ। ਚੰਗੇ ਆਹ ਚੰਗੇ ਰਿਕਾਰਡ ਵਾਲੀਆਂ ਹਨਾ।
ਅੱਜ ਚੰਗੀਆਂ ਸੀ ਬੜਾ ਸਾਰੀਆਂ ਬਈ।
ਆਜੋ ਜੀ ਆਪਾਂ ਗੱਲ ਕਰ ਲਈਏ ਪਹਿਲੇ ਨੰਬਰ ਵਾਲੀ ਦੀ। ਤੇ
ਹਾਂ, ਇਹ ਦੋਨੇ ਬੂਟੇ ਪਲੂਣ ਵੱਛੀਆਂ ਫਾਰਮ ਚੋਂ ਲਈਆਂ।
ਫਾਰਮ ਚ ਲਈਆਂ, ਕਿੰਨੇ ਕਿੰਨੇ ਦਿਨ ਕੱਟ ਜਾਣਗੀਆਂ ਤੁਹਾਨੂੰ?
ਦਿਨ ਬਈ ਐਵੇਂ ਆਪਾਂ ਝੂਠ ਨਹੀਂ ਮਾਰਨਾ ਕਿ 10 ਦਿਨ ਕਹਿ ਕੇ ਦੋਨਾਂ ਦੇ 15-15 ਦਿਨ ਪਏ।
ਬਾਕੀ ਕੁਆਲਿਟੀ ਵਾਲੀ ਆ ਹਨਾ।
ਕੁਆਲਿਟੀ ਬਰੀਡ ਵਾਲੀਆਂ ਪੂਰੀਆਂ ਵੱਛੀਆਂ, ਕੱਦ ਕਾਠ ਵਾਲੀਆਂ।
ਹਾਂ ਓਕੇ। ਆਹ ਦੇਖੋ ਜੀ, ਹਾਂ ਬਹੁਤ ਸੋਹਣੇ ਆਰਡਰ ਤਿਆਰ ਕੀਤੇ ਆ ਤੇ ਢਿੱਲ ਢੁੱਲ ਪਈ ਆ।
ਬਾਕੀ ਆਰਡਰ ਊਡਰ ਬਹੁਤ ਸੋਹਣੇ ਤਿਆਰ ਕਰ ਦਿੰਦੇ ਨੇ, ਢਿੱਲ ਢੁੱਲ ਬਹੁਤ ਵਧੀਆ।
ਤੇ ਵੀਰੇ ਕੈਮਰੇ 'ਚ ਹੋ ਸਕਦਾ ਤੁਹਾਨੂੰ ਨਾ ਦਿਸਣ, ਬਾਹਲੀਆਂ ਚੰਗੀਆਂ ਵਹਿੜਾਂ ਆਈਆਂ ਤੇ ਦੋਨੇ ਜਿਵੇਂ ਭੈਣਾਂ ਹੁੰਦੀਆਂ ਹਨਾ ਤੁਹਾਨੂੰ, ਇੱਕੋ ਹੀ ਗੱਲਬਾਤ ਆ।
ਹਾਂ, ਇੱਕੇ ਘੜੀ ਲਈਆਂ ਬਈ, ਤੀਜੀ ਵੀ ਉਹ ਵੀ ਉਸ ਫਾਰਮ ਚ ਲਈ ਆ।
ਖੋਲ ਲੈਣ, ਤੋਰ ਕੇ ਦਿਖਾ ਦਈਏ ਪਹਿਲੇ ਨੰਬਰ ਵਾਲੀ ਨੂੰ। ਤੇ ਤੁਹਾਨੂੰ ਕਿੰਨਾ ਦੁੱਧ ਕੱਢ ਦੇਣਗੀਆਂ ਪਹਿਲੀ ਵਾਰ?
ਦੁੱਧ ਬਈ ਜਿੰਨਾਂ ਤੋਂ ਲਈਆਂ ਮਾਲਕਾਂ ਤੋਂ ਨਾ 35-35 ਕਿਲੋ ਲਗਾ ਬਹਿਣਾ ਦੀਆਂ ਵੱਛੀਆਂ ਇਹ।
ਹਾਂਜੀ ਹਾਂਜੀ, ਓਕੇ ਓਕੇ ਓਕੇ,
ਆਪਾਂ ਨਹੀਂ ਕਹਿੰਦੇ ਝੂਠ ਜਾਂ ਮਾਰਦੇ, 20-20 22-22 ਕਿਲੋ ਕੋਈ ਮੰਨ ਕੇ ਲੈ ਦੇ, ਭਾਵੇਂ ਅਗਲੇ ਨੂੰ 25 ਕਿਲੋ ਦੇਣ, ਘੱਟ ਕਹਿ ਕੇ ਦੇਵਾਂਗੇ।
ਠੀਕ ਆ ਵੀਰੇ। ਆਹ ਦੇਖੋ ਜੀ, ਕਰੋ ਚੈੱਕ। ਓਕੇ, 20-20 ਕਿਲੋ
ਆ 20-20 ਕਿਲੋ ਕਹਿ ਕੇ ਦੇਵਾਂਗੇ ਆਪਾਂ।
ਜਮਾਂ ਜਾਇਜ਼ ਗੱਲ ਕਰੀਏ ਹਨਾ, ਦੁੱਧ ਪਲੱਸ ਚੱਲਣ ਵਾਲੀਆਂ।
ਹਾਂ, ਦੇਣ ਵਾਲਾ ਵੱਧ ਹੀ ਆ।
ਠੀਕ ਆ। ਤੇ ਡਿਮਾਂਡ ਸਾਰਿਆਂ ਦੀ ਫੋਨ ਤੇ ਰਹੂਗੀ ਹਨਾ?
ਹਾਂ, ਫੋਨ ਤੇ ਹੋ ਜਾਇਜ਼ ਕੋਈ ਮੇਰਾ ਭਰਾ ਹੈ, ਅੱਜ ਦੇ ਕੱਚੇ ਦੇ ਹਿਸਾਬ ਨਾਲ ਜਾਇਜ਼ ਹੀ ਹੋਊ।
ਠੀਕ ਆ ਵੀਰੇ, ਠੀਕ ਆ ਵੀਰੇ, ਮੋੜ ਲਿਓ।
ਬਾਕੀ ਫੇਸ ਬਿਊਟੀ ਦੇਖ, ਬਹੁਤ ਚੰਗੀ ਹੈ ਲੈ।
ਐਦੂ ਜਾਇਜ਼ ਤਾਂ ਸੋਹਣੀ ਹੋ ਨਹੀਂ ਸਕਦੀ।
ਹਾਂ, ਬਾਕੀ ਹਾਈਟ ਦੇ ਵਿੱਚ ਬਾਈ ਕਹਿੰਦੇ ਨੇ ਕਿ ਵੀਡੀਓ ਤੇ ਵੱਡੀ ਬਣਾ ਕਰ।
ਆਹ ਦੇਖੋ ਜੀ, ਫੇਸ ਕਰੋ ਚੈੱਕ। ਤੇ ਦੰਦਾਂ 'ਚ ਕਿਵੇਂ ਆ?
ਦੰਦਾਂ 'ਚ ਵੀ ਹਜੇ ਦੋ ਦੰਦ ਹੀ ਹੋਈ ਯਾਰ।
ਮੈਂ ਵੇਖ ਕੇ ਲੈ ਜੂ ਅਗਲਾ ਜੀ।
ਹਾਂ, ਵੇਖ ਕੇ ਲੈ ਜਾ, ਆਪਾਂ ਪੱਟੇ ਨਹੀਂ ਐਵੇਂ ਤੈਨੂੰ ਕਹਿ ਦਈਏ, ਹਜੇ ਨਿਆਣੀ ਉਮਰ ਹੀ ਇਹਨਾਂ ਦੀ।
ਓਕੇ, ਲੈ ਚੱਲ ਵੀਰੇ। ਠੀਕ ਆ ਵੀਰੇ। ਤੇ ਪੂਰੀ ਪ੍ਰਿੰਟ ਵਾਲੀ ਵੱਛੀ ਆ ਹਨਾ। ਜੇ ਆਪਾਂ ਗੱਲ ਕਰ ਲਈਏ, ਥਣ ਥੁਣ ਦੇਖੋ, ਤੋਰਾ ਤਾਰਾ ਕਰੋ ਚੈੱਕ, ਕਰਮ ਵਾਲੀ ਦਾ ਪੂਰਾ ਵਧੀਆ। ਤੇ ਬਾਕੀ ਦੀ ਗੱਲ ਡਿਮਾਂਡ ਤਿੰਨਾਂ ਦੀ ਫੋਨ ਤੇ ਰਹੂ, ਜੇ ਦੋਨੇ ਇਕੱਠੀਆਂ ਲੈ ਲਓਗੇ ਉਸ ਹਿਸਾਬ ਨਾਲ ਥੋੜਾ ਜਾਇਜ਼ ਕਰ ਲੂ ਬਾਈ।
ਉਸ ਹਿਸਾਬ ਨਾਲ ਦੇ ਦਾਂਗੇ ਆਪਾਂ ਨੂੰ।
ਤੇ ਥਣ ਦੇਖੋ ਤੁਸੀਂ, ਕੇਲੇ ਫਲੀਆਂ ਵਰਗੇ ਪਏ ਜੇ ਆਪਾਂ ਗੱਲ ਕਰ ਲਈਏ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਇਹਦਾ ਜਦੋਂ ਭਰ ਗਈ ਬੂਟੇ ਮੋਟਾ ਹੋ ਜਾਂਦਾ ਪੂਰਾ ਬਈ
ਤੇ ਮੁੱਲ ਅੱਜ ਦੇ ਹਿਸਾਬ ਨਾਲ ਕੱਚੇ ਹਿਸਾਬ ਨਾਲ ਜਾਇਜ਼ ਹੀ ਹੋਣਗੇ ਹਨਾ।
ਹਾਂ, ਬਾਕੀ ਹਾਈਟ ਹੂਟ ਦੇਖ ਲੈ ਫੁੱਲ।
ਓਕੇ, ਪ੍ਰਿੰਟ ਬਹੁਤ ਸੋਹਣਾ ਤੁਹਾਨੂੰ ਹਨਾ।
ਪ੍ਰਿੰਟ ਦਾ ਪੂਰਾ ਸੋਹਣਾ ਬਈ ਯਾਰ, ਆਰਡਰ ਦਾ ਹੈਡਿੰਗ ਵਾਲੇ ਆਰਡਰ ਆ ਜਮਾ ਲੈ ਦੇਖ ਤਾਂ ਵਾਲੇ ਲੈ ਵੀ ਲੈ।
ਆਹ ਦੇਖੋ, ਹਾਂ ਫਿਟਿੰਗ ਖੁੱਚਾਂ ਤੋਂ ਤਾਂ ਵਾਲੇ ਹਵਾਨੇ, ਜਿਵੇਂ ਕੰਪੀਟੀਸ਼ਨ ਵਾਲੀਆਂ ਵਹਿੜਾਂ ਹੁੰਦੀਆਂ ਉਸ ਤਰ੍ਹਾਂ ਦੇ ਹਵਾਨੇ ਹਨਾ, ਜੇ ਆਪਾਂ ਗੱਲ ਕਰ ਲਈਏ।
ਹਾਂ, ਬਾਕੀ ਫੇਸ ਕੁਆਲਿਟੀ ਵਾਲੀ ਸੋਹਣੀ।
ਓਕੇ ਓਕੇ ਓਕੇ। ਤੇ ਦੋ ਨੰਬਰ ਵਾਲੀ ਵੀਰੇ ਤੁਹਾਨੂੰ, ਇਹ ਵੀ ਬਲੂਣੀ ਆ।
ਇਹ ਵੀ ਪਲੂਣੀ ਆ ਬਈ ਬੂਟੇ। ਹਾਂ, ਮੰਨ ਕੇ ਚੱਲ ਜਿਹੜੀ ਦਾ ਆ ਗਈ ਬਈ, ਇਹ ਹੈਗੀ 40 128 ਦੀ।
ਇਹਦੀ ਕੀ ਡਿਟੇਲ ਆ ਵੀਰੇ? ਹਾਂ,
ਅੱਗੇ ਹੰਟਰ ਦਾ ਸੀਮਨ ਲੱਗਿਆ ਵਾ, ਸੈਕਸ਼ਨ ਨਹੀਂ ਲੱਗਿਆ, ਲੱਗਿਆ ਬਹੁਤ ਹਾਂ, ਰਿਕਾਰਡ ਸਾਰਾ ਫਾਰਮ ਦਾ।
ਅੱਛਾ, ਰਿਕਾਰਡ ਸਾਰਾ ਹੈਗਾ। ਠੀਕ ਆ ਵੀਰੇ।
ਤੇ ਇਹ ਹੈਗੀ ਆ ਡੈਨਮਾਰਕ 40 116 ਦੀ, 16 ਦੀ ਆ ਗਈ ਬਈ।
40 116 ਦੀ।
ਇਹਨੂੰ ਦੂਜਾ ਲੱਗਿਆ ਆਪਣਾ ਬਰੂਡ ਦਾ ਲੱਗਿਆ ਬਈ।
ਠੀਕ ਆ, ਬਰੂਡ ਦਾ ਲੱਗਿਆ ਵਾ।
ਹਾਂ, 15 15 ਦਿਨ ਪਏ ਆ ਬਈ।
ਇਹ ਵੀ 15 ਦਿਨ ਕੱਟ ਜੂ। ਇਹ ਕਿੰਨਾ ਦੁੱਧ ਕੱਢ ਦੂ ਤੁਹਾਨੂੰ?
ਇਹਦੀ ਮਾਂ ਥੱਲੇ ਸੀਗਾ ਬਈ 35 ਕਿਲੋ ਤੋਂ, ਮੰਨ ਕੇ ਚੱਲੇ ਬਾਹਲਾ ਨਹੀਂ ਕਹਿੰਦੇ, 20 22 ਕਿਲੋ ਹੀ ਹੈ ਮੰਨ ਕੇ ਲੈ ਦੋਨੇ ਬਈ ਮੌਜ।
40 ਤੋਂ ਪਲੱਸ ਦੋਨੇ ਪਾ ਦੇਣੀਆਂ ਹਨਾ। ਓਕੇ, ਤੋਰ ਲਾ। ਤੇ ਤਿਆਰੀ ਇਹਦੀ ਵੀ ਉਨੀ ਕੀ ਆ ਹਨਾ, ਤੇ ਕੱਦ ਕੁੱਦ ਵੀ ਇੱਕੋ ਜਿਹਾ ਹਨਾ ਜਮਾ।
ਬਸ ਹਾਂ ਬਈ, 19 ਕੀ ਹੈ, ਕੱਦ ਫੁੱਲ ਆ ਬਈ।
ਆਹ ਦੇਖੋ, ਫੇਸ ਕਰੋ ਚੱਕੋ।
ਬਾਕੀ ਫੇਸ ਬਿਊਟੀ ਵੀ ਦੇਖ ਲੈ, ਬਹੁਤ ਸੋਹਣੀ ਹੈ ਲੈ।
ਹਾਂ, ਆਹ ਦੇਖੋ ਜੀ, ਕਮਾਲ ਦੀ ਸ਼ਾਈਨਿੰਗ ਵਗੈਰਾ।
ਕਿ ਹੁਣ ਬਈ ਬੂਟੇ ਤਾਂ ਹੁਣ ਸੀਜ਼ਨ ਬਦਲ ਗਿਆ, ਹੁਣ ਇਹੀ ਚੱਲਣੀ ਹੈ ਪਿਓਰ।
ਨਹੀਂ ਠੀਕ ਆ ਵੀਰੇ, ਬਾਕੀ ਦੀ ਗੱਲ ਤੁਹਾਨੂੰ ਗਾਂ ਦਾ ਗੱਭਣੀ ਲੈ ਚ ਫਾਇਦਾ ਹੁੰਦਾ ਹਨਾ, ਆਪਣੇ ਕੋਲੇ ਸੂਵੇ ਸੂਈ ਵੀ ਤਾਂ ਆਪਾਂ ਘੱਟ ਹੀ ਲੈਂਦੇ ਆ।
ਹਾਂ ਵੀਰੇ, ਹਾਂ ਹਾਂ, ਨਾ ਸੂਈ ਵੀ ਦਾ ਚਾਰਾ ਜਮਾ ਮੌਕੇ ਤੇ ਸੂਈ ਹੋਵੇ ਜਾਂ ਆਪਾਂ ਡਾਲੇ ਤੇ ਹੋਵੇ।
ਹਾਂ, ਤੇ ਨਹੀਂ ਤਾਂ ਕੋਲੇ। ਓਕੇ ਵੀਰੇ, ਆਹ ਦੇਖੋ।
ਸੀਲ ਠੰਡੀ ਦੰਦ ਕੋਈ ਨਹੀਂ ਬਈ, ਐਂ ਬਹਿ ਸਕਦੇ ਲੈ।
ਠੀਕ ਆ ਵੀਰੇ, ਠੀਕ ਆ। ਆਹ ਦੇਖੋ, ਥਣ ਬਹੁਤ ਚੰਗਾ ਲੱਗਿਆ ਹਨਾ ਜਿਵੇਂ ਪਹਿਲਣਾ।
ਬਾਕੀ ਪਲੂਣ ਨੂੰ ਥਣ ਨਹੀਂ ਅਜੇ ਲੱਗਦਾ ਪਹਿਲਾਂ ਨੂੰ।
ਓਕੇ, ਆਹ ਦੇਖੋ ਜੀ, ਸ਼ਾਈਨਿੰਗ ਵਗੈਰਾ ਪੂਰੀ, ਤੇ ਵਹਿੜਾਂ ਚੰਗੀਆਂ ਆਈਆਂ।
ਫੇਸ ਦੇਖ ਲਿਆ ਇਹਦਾ ਵੀ ਬਈ।
ਜੇ ਆਪਾਂ ਗੱਲ ਕਰ ਲਈਏ ਨਾ, ਬਹੁਤ ਟੌਪ ਦੀਆਂ ਵਹਿੜਾਂ ਆਈਆਂ ਦੋਨੇ, ਕਮਾਲ ਦੀਆਂ ਪਹਿਲਣਾ ਹੈਗੀਆਂ ਦੋਨੇ ਪਲੂਣਾ। ਆਹ ਦੇਖੋ ਜੀ, ਕਰੋ ਜੀ ਚੈੱਕ।
ਬਾਕੀ ਹਾਈਟ ਪਾਸੇ ਨਿਕਲਣੀਆਂ ਕੱਚੀਆਂ ਕੱਚੀਆਂ ਹੀ ਆ।
ਓਕੇ ਵੀਰੇ, ਓਕੇ। ਆਹ ਦੇਖੋ ਜੀ, ਸ਼ਾਈਨਿੰਗ ਵਗੈਰਾ ਕਮਾਲ ਦੀ, ਤੇ ਦੁੱਧ 20 ਤੋਂ ਪਲੱਸ ਹੀ ਪਾਉਣ ਵਾਲੀਆਂ, ਕੋਈ ਕਹਿਣ ਦੀ ਗੱਲ ਨਹੀਂ ਹੈਗੀ।
ਬਾਕੀ ਐ ਨਾ ਬਈ, ਜਿਹੜੇ ਕੋਈ ਘਰੇ ਰੱਖਣ ਵਾਲਾ ਵੀ ਲੱਗਿਆ ਜਾਂ ਫਾਰਮ ਵਾਲਾ ਲੱਗਿਆ, ਦੋ ਤਿੰਨ ਸੂਏ ਚ ਬੋਲੂਗਾ ਬਈ ਨਵਾਂ ਮਾਲ।
ਓਕੇ, ਹਾਂਜੀ, 2-3 ਸੂਏ ਜੋੜ। ਠੀਕ ਆ ਵੀਰੇ। ਆਹ ਦੇਖੋ, ਥੱਲੇ ਤੋਂ ਦੇਖੋ, ਤੇ ਜਿਹੜੀਆਂ ਫੋਟਾਂ ਆਈਆਂ ਇਹਨਾਂ ਇਹ ਤਾਂ ਕੁਛ ਨਹੀਂ
ਨਾ ਨਾ, ਇਹ ਬਈ ਜਿਹੜੀ ਵੱਧ ਬਰੀਡ ਵਾਲੀ ਹੋਵੇ ਉਹਦੇ ਆਈ ਜਾਂਦੇ ਆ ਬੂਟੇ ਮੁੰਮਣੇ ਚੱਲਣ ਦੀ ਗਾਰੰਟੀ ਆਪਣੇ ਇਹਦਾ ਉੱਤੇ ਉਹੀ ਆ ਜਾਂਦਾ ਅਗੇ।
ਉਹਦੇ। ਠੀਕ ਆ, ਇਹ ਤਾਂ ਮੂਮਣੇ ਜਿਹਾ। ਓਕੇ ਓਕੇ,
ਇਹਦੇ ਵੀ ਹੋਣਗੇ ਮਾੜੇ ਮੋਟੇ ਸ਼ਾਇਦ ਆਹ ਇਹਦੇ ਢਲੇ ਜੇ ਆ, ਉਹਦੇ ਵੀ ਹੈ ਨਹੀਂ, ਉਹੀ ਆ ਮਾੜੇ ਜਿਹੇ ਵੀ ਚੱਲਣ ਚੱਲਣ ਕੁਛ ਨਹੀਂ।
ਨਹੀਂ ਇਹਦੇ ਹੈ ਨਹੀਂ ਕਿ ਉਹਦੇ ਵੀ ਹੈ ਨਹੀਂ, ਬਸ ਆਪਾਂ ਇੱਕ ਦੱਸਤਾ ਵੀ ਕੁਛ ਨਹੀਂ ਇਹ ਚ ਆਉਂਦਾ, ਐਵੇਂ ਵਹਿਮ ਨਾ ਮੰਨੀ ਜਾਵੇ ਅਗਲਾ। ਤੇ ਸੋਨੂੰ ਓਕੇ ਓਕੇ ਵੀਰੇ।
ਉਹ ਜਿੱਦੇ ਤਿਆਰੀ ਕਰਕੇ ਨਾ ਇਹ ਉਹਦਾ ਕੁਛ ਹੋਰ ਹੀ ਬਣਨਾ, ਗੋਲ ਲੇਵੇ ਦੀ ਬਣੂ ਸੋਹਣੀ।
ਤੇ ਹੁਣ ਆਪਾਂ 3 ਨੰਬਰ ਦੀ ਗੱਲ ਕਰ ਲਈਏ। ਕਿਹੜਾ ਸੂਆ?
ਇਹ ਵੀ ਫਾਰਮ ਚ ਲਈ ਆਉਂਦੀ ਸੀ ਬਈ।
ਸੂਆ ਰੀਜਨਲ ਤੀਜਾ।
ਸੂਆ ਬਈ ਤੀਜਾ ਬੂਟੇ, ਓਰੀਜਨਲ ਤੀਜਾ। ਇਹ ਨਾ ਥੋੜੀ ਜਿਹੀ ਗੋਹੇ ਚ ਵਰਗਾ, ਪੈਰਾਂ 'ਚ ਨਾ ਰੇਸ਼ਾ ਬਣ ਗਿਆ ਜਿਹਦੇ ਚੱਲੀ ਦੁੱਧ ਮੰਨ ਕੇ ਚੱਲੇ ਵੀ 37 37 ਲੀਟਰ ਵਾਲੀ ਹੈ।
ਤੇ ਕਿੰਨਾ ਦੁੱਧ ਕੱਢ ਦੂਗੀ? ਅੱਛਾ, ਓਕੇ,
ਹਾਂ, 12 13 ਦਿਨ ਪਏ ਆ, ਆਪਾਂ 30 32 ਕਿਲੋ ਕਹਿ ਕੇ ਦੇਵਾਂਗੇ।
ਠੀਕ ਆ। ਤੇ ਸੂਆ ਤੀਜਾ, ਡਿਮਾਂਡ ਇਹਦੀ ਵੀ ਫੋਨ ਤੇ ਜਾਇਜ਼ ਜਮਾ।
ਸੂਆ ਤੀਜਾ ਬਈ, ਇਹਦੀ ਵੀ ਫੋਨ ਜਮਾ ਜਾਇਜ਼ ਹੋਊ।
ਓਕੇ, ਮੈਂ ਨਾੜਾਂ ਦਿਖਾ ਦਿਆਂ, ਬਹੁਤ ਹਵਾਨੇ ਤੇ ਹਨਾ। ਆਹ ਦੇਖੋ ਜੀ।
ਬਸ ਮੈਂ ਕਿਹਾ ਬਈ ਰਾਤੀ ਕੋਈ ਇੱਕ ਹੋਰ ਗੱਲ ਆ, ਅਗਲਾ ਕਹਿੰਦਾ ਪੈਰ ਬਣਵਾਇਆ, ਪੈਰ ਪੂਰ ਨਹੀਂ ਬਣਾਇਆ, ਨਾ ਪੈਰ ਲੱਗੇ ਆ, ਕੱਲਾ ਰੇਸ਼ਾ ਬਣਿਆ ਹੋਇਆ ਪੈਰਾਂ 'ਚ।
ਨਹੀਂ ਨਹੀਂ, ਪੈਰ ਨਹੀਂ ਵੀਰੇ, ਖੁੱਲੀ ਆਈ ਹੋਊ।
ਖੁੱਲੀ ਆਈ ਵੀ ਗੋਹੇ 'ਚ ਰੇਸ਼ਾ ਬਣ ਜਾਣਾ ਮਤਲਬ ਜੀ।
ਓਕੇ ਓਕੇ, ਠੀਕ ਆ, ਠੀਕ ਆ ਵੀਰੇ। ਇੱਥੇ ਚੱਲ ਆ, ਚੱਲ ਬਾਹਰ। ਲੇਵਾ ਤਾਂ ਹੁਣ ਵੀ ਬਹੁਤ ਭਰੀ ਫਿਰਦੀ ਆ।
ਪੂਰਾ ਪੂਰਾ ਬਾਈ ਬੂਟੇ ਜੇ ਤਿਆਰ ਹੋ ਗਈ ਨਾ, ਕਿਸੇ ਨੇ ਦੇਖਣਾ ਨਹੀਂ ਇਹਦੇ ਪੈਰਾਂ ਕੰਨੀ।
ਕਿੰਨੇ ਕਿੰਨੇ ਦਿਨ ਕੱਟ ਜੂਗੀ?
ਦਿਨ ਵੀ ਇਹਦੇ 12 13 ਪਿਆ ਜੀ।
ਓਕੇ ਓਕੇ, ਆਹ ਦੇਖੋ ਜੀ।
ਦੁੱਧ ਤਾਂ ਐ ਮੰਨ ਕੇ ਜਿੰਨਾ ਤੂੰ ਲਈ ਆ, ਉਹਦਾ ਕਹਿੰਦੇ 40 ਕਿਲੋ ਦਊਗੀ, ਆਪਾਂ ਘੱਟ ਕੇ ਕੀ ਦੇਵਾਂਗੇ ਮੁਕੇ ਹਜੇ ਢਿੱਲ ਢੁੱਲ ਬਹੁਤ ਪਈ ਆ ਬਈ।
ਹਾਂ, ਆਹ ਦੇਖੋ, ਦੇਣਾ ਵੀਰੇ ਦੁੱਧ ਤਾਂ ਇਹਨੇ ਬਰੀਡ ਵਾਲੀ ਆ ਨਾ। ਠੀਕ ਆ, ਮੋੜ ਲਿਓ ਜੀ। ਆਹ ਦੇਖੋ, ਹਾਈਟ ਫੁੱਲ ਆ, ਬਾਕੀ ਦਾ ਲੈਂਥ ਲੁੰਥ ਦਾ ਕੋਈ ਵੀ ਨਹੀਂ।
ਬਾਕੀ ਹਾਈਟ ਫੁੱਲ ਆ, ਬਾਕੀ ਥਣਾ ਦਾ ਗੈਪ ਵਗੈਰਾ ਬਹੁਤ ਸੋਹਣਾ।
ਤੇ ਮਿਲਕ ਵੇਨ ਦੇਖੋ ਤੁਸੀਂ ਕਿੱਡੀ ਸਟਰੋਂਗ ਆਉਂਦੀ ਆ, ਦੇਖੋ ਰੱਸਾ ਪੈ ਵਰਗੀ ਆਉਂਦੀ ਆ।
ਦੁੱਧ ਵਾਲੀ ਬੈੜ ਅਸਲ ਬਰੀਡ ਦੁੱਧ ਵਾਲੀ ਕੋਈ।
ਓਕੇ ਵੀਰੇ, ਓਕੇ, ਆ ਲੈ ਚੱਲੋ। ਤੇ ਬਾਕੀ ਦਾ ਦੁੱਧ ਦੋ ਜਿੰਨਾ ਇਹਨੇ ਕੱਢ ਦੇਣਾ, ਕੋਈ ਕਹਿਣ ਦੀ ਗੱਲ ਨਹੀਂ ਹਨਾ।
ਮੌਜ ਦਾ ਬਈ ਮੌਜ।
ਹਾਂ, ਆ ਦੇਖੋ, ਸੇਵਾ ਵੀ ਹੁੰਦੀ ਹੈ ਜੀ, ਇਹ ਤੁਹਾਡੀ ਗੱਲ ਜਮਾ ਠੀਕ ਆ ਵੀਰੇ।
ਬਾਕੀ ਸੇਵਾ ਦੇ ਸਿਰ ਤੇ ਹੁੰਦਾ ਬਈ। ਮੇਨ ਗੱਲ ਸੇਵਾ ਆ ਜਾਂਦੀ ਹੈ ਨਾ। ਉਹ ਸਾਡਾ ਤਾਂ ਐਂ ਬਈ ਜਿਵੇਂ ਗਾਂ ਹੁੰਦੀ ਉਵੇਂ ਆਪਾਂ ਕਹਿ ਕੇ ਦੇ ਦਈਦੀ ਆ।
ਉਵੇਂ ਹੀ ਦੇ ਦਈਦੀ ਆ ਠੀਕ।
ਉਹ ਆਪਾਂ ਤਾਂ 4 ਕਿਲੋ ਗਾਂ ਦੇ ਨਾਲ ਵੀ ਘੱਟ ਦੱਸੀ ਆ।
ਓਕੇ ਓਕੇ, ਇਹ ਤੇਰੀ ਗੱਲ ਸਿਆਣੀ ਆ। ਤੁਹਾਨੂੰ ਗਾਰੰਟੀਆਂ ਕਿੰਨੀਆਂ ਕਿਤੀਆਂ ਲਈ ਚੱਲਾਂਗੇ, ਗਾਰੰਟੀਆਂ ਕੋਈ ਨਹੀਂ ਕਿਸੇ ਦੀਆਂ ਹੁੰਦੀਆਂ।
ਨਾ ਨਾ ਬਈ, ਗਾਰੰਟੀ ਤਾਂ ਵੀ ਬੰਦੇ ਦੀ ਤਾਂ ਫਿਰ ਵਿਚਾਰੇ ਡੰਗਰ ਆ ਹਨਾ।
ਤੇ ਨੰਬਰ ਫੇਰ ਬੋਲ ਦੇ ਤੁਹਾਨੂੰ।
ਨੰਬਰ ਹੈਗਾ ਬਈ 8699099728, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ।
ਤਹਿਸੀਲ ਨਿਹਾਲ ਸਿੰਘ। ਤਿੰਨ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।